ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਦੋਂ ਜਾਂਦੇ ਆ ਤਾਂ ਹਾਈਵੇ ਦੇ ਉੱਤੇ ਬਰਗਾੜੀ ਆਉਂਦਾ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲੋਂ ਤੁਹਾਨੂੰ ਅੱਜ ਮੈਂ ਤੀਜੀ ਵੀਡੀਓ ਦਿਖਾਉਣ ਲੱਗਾ। ਵੈਸੇ ਇੱਥੇ ਰੂਟੀਨ 'ਚ ਹੀ ਹੁਣ ਤੁਹਾਨੂੰ ਵੀਡੀਓ ਦਿਖਾਇਆ ਕਰਾਂਗੇ ਕਿਉਂਕਿ ਪਸ਼ੂ ਇੱਥੇ ਹਰ ਰੋਜ਼ ਵਿਕਰੀ ਵਾਲੇ ਹੁੰਦੇ ਆ। ਅੱਜ ਦੋਸਤੋ ਨਗ ਸੱਤ ਅੱਠ ਹੈ ਇਸ ਵੀਡੀਓ 'ਚ ਜਿਹੜੇ ਦਿਖਾਉਣੇ ਆ, ਇਹਨਾਂ 'ਚ ਇੱਕ ਖਾਸ ਹੈ ਤੋਕੜ ਗੱਭਣ ਮੱਝ ਬਹੁਤ ਸੋਹਣੇ ਢਾਂਚੇ ਦੀ। ਇਹ ਤੁਹਾਨੂੰ ਤੋਕੜ ਗੱਭਣ ਦਿਖਾਊਂਗਾ, ਬਾਕੀ ਸਾਰੀਆਂ ਹੀ ਮੱਝਾਂ ਝੋਟੀਆਂ ਜਿਹੜੀਆਂ ਉਹ ਤਾਜ਼ੀਆਂ ਸੂਈਆਂ ਹੋਈਆਂ। ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਸੂਏ ਸੁਆਏ ਪਸ਼ੂ ਨੂੰ ਭਾਵੇਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤੁਹਾਡਾ ਹੱਕ ਹੁੰਦਾ ਤੇ ਜ਼ਰੂਰ ਚੋ ਕੇ ਲਿਜਾਇਆ ਕਰੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਇੱਕ ਬੂਰੀ ਝੋਟੀ ਛੋਟੀ ਉਮਰ ਦੀ ਹੈ, ਚੰਗੇ ਦੁੱਧ ਤੋਂ ਸ਼ੁਰੂਆਤ ਹੈ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਇਹ ਵੀ ਤੁਹਾਨੂੰ ਇਸੇ ਵੀਡੀਓ 'ਚ ਦਿਖਾਊਂਗਾ। ਇਹ ਤੋਂ ਇਲਾਵਾ ਇੱਕ ਮੱਝ ਸਾਹਮਣੇ ਖੜੀ ਹੈ, ਦੁੱਧ ਚੰਗੇ ਵਾਲੀ ਹੈ, ਤਾਜੀ ਸੂਈ ਵੀ ਹੈ, ਤੇ ਇੱਕ ਗਾਂ, ਇਹ ਵੀ ਬਿਲਕੁਲ ਤਾਜੀ ਸੂਈ ਜਿਹਦੀ ਜੇਰ ਵੀ ਹਜੇ ਪੈਣ ਵਾਲੀ ਹੈ। ਸੋ ਆਓ ਗੱਲਬਾਤ ਕਰੀਏ ਦੋਸਤੋ ਇਹਨਾਂ ਅੱਠ ਪਸ਼ੂਆਂ ਬਾਰੇ ਬਾਈ ਜੀ ਹੋਰਾਂ ਦੇ ਨਾਲ। ਸ਼ੁਰੂਆਤ ਕਰਦੇ ਹਾਂ ਆਪਾਂ ਤੋਕੜ ਗੱਭਣ ਤੋਂ ਸ਼ੁਰੂ ਕਰ ਲੈਂਦੇ ਹਾਂ ਅੱਜ ਦੀ ਵੀਡੀਓ ਨੂੰ, ਉਸ ਤੋਂ ਬਾਅਦ ਚ ਇੱਧਰਲੇ ਪਾਸੇ ਵਾਲੀਆਂ ਮੱਝਾਂ ਤੁਹਾਨੂੰ ਦਿਖਾਊਂਗਾ। ਧਰਮਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਹੁੰਦੇ ਆ ਰੂਟੀਨ 'ਚ ਹੀ ਪਸ਼ੂ ਹੁਣ ਤਾਂ ਵਿਕਰੀ?
ਹਾਂ ਬਾਈ, ਰੂਟੀਨ 'ਚ ਹੀ ਪੰਜ ਤੋਂ ਛੇ ਪਸ਼ੂ ਹੁੰਦੇ ਹੀ ਆ ਬਾਈ, ਦੋ ਇੱਕ ਦੋ ਗਾਂਆਂ ਹੁੰਦੀਆਂ।
ਠੀਕ ਠੀਕ ਹੈ, ਤੋਕੜ ਗੱਭਣ ਤੋਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ।
ਹਾਂਜੀ ਬਾਈ।
ਕਿੰਨੇ ਚਿਰ ਦੀ ਗੱਭਣ ਹੈ ਬਾਈ?
ਇਹ ਬਾਈ ਹੋ ਗਈ ਚਾਰਾਂ ਤੋਂ ਉੱਤੇ ਹੋ ਗਈ, ਪੰਜ ਚਾਰ ਦਿਨ।
ਚਾਰਾਂ ਮਹੀਨਿਆਂ ਤੋਂ ਉੱਤੇ ਹੈ। ਚੈੱਕ ਪਾਸ ਹੋ ਗਈ ਹੈ?
ਹਾਂ, ਉੱਪਰ ਹੋ ਗਈ। ਹਾਂ, ਦੂਜੇ ਸੂਏ ਵਾਸਤੇ ਕੱਪੜਾ। ਹਾਂ ਬਾਈ, ਚੈੱਕ ਕਰਵਾਈ ਆ ਆਪਾਂ, ਗਾਂ ਕੋਈ ਲੈਂਦਾ ਚੈੱਕ ਕਰਵਾ ਕੇ ਲਵੇ ਆਪਦੀ।
ਅੱਛਾ, ਹੁਣ ਇਹ ਦੁੱਧ ਦਿੰਦੀ ਹੈ?
ਦੁੱਧ ਬਾਈ ਉੱਥੇ ਸੀਗਾ ਥੱਲੇ ਅੱਠ ਨੌ ਕਿਲੋ, ਘਰੇ ਆ ਕੇ ਐਵੇਂ ਲੱਗੀ ਨੂੰ ਦੋ ਦਿਨ ਹੋਏ ਸੂਈ ਨੂੰ, ਆਹ ਦੋ ਦਿਨ ਹੋਏ ਆਪਣੇ ਕੋਲ ਆਈ ਨੂੰ।
ਹਾਂ ਠੀਕ ਠੀਕ ਹੈ।
ਤੇ ਹਜੇ ਤਾਂ ਬਾਈ ਟੀਕੇ ਤੇ ਚੋਣੇ ਆ, ਮੈਂ ਕਹਾਂ ਢਾਈ ਤਿੰਨ ਕਿਲੋ ਚੋਣੇ ਆ।
ਇਹ ਮੰਨ ਲਈਏ ਵੀ ਥਣ ਪਾਸ ਕਰਾਓ।
ਹਾਂ, ਥਣ ਪਾਸ ਕਰੋ, ਦੁੱਧ ਦਾ ਨਹੀਂ ਆਪਾਂ ਗਰੰਟੀ ਲੈਂਦੇ, ਗੱਭਣ ਦੀ ਆਪਣੀ ਗਰੰਟੀ ਹੈ ਬਾਈ, ਚੈੱਕ ਕਰਵਾ ਕੇ ਲੈ ਕੇ ਜਾਵੇ।
ਠੀਕ ਹੈ। ਕੀ ਡਿਮਾਂਡ ਰਹੂਗੀ?
ਇਹ ਬਾਈ ਆਪਾਂ ਦੇ ਦਿਆਂਗੇ ਛਿਆਸੀ ਹਜ਼ਾਰ ਦੀ।
ਛਿਆਸੀ ਦੀ।
ਹਾਂ।
ਦੋਸਤੋ ਇੱਕ ਚੀਜ਼ ਧਿਆਨ ਚ ਲਿਆ ਦਿਆਂ ਵੀ ਛੇ ਮਹੀਨੇ ਬਾਕੀ ਹੈ ਸੂਣ ਚ, ਰੁੱਤ 'ਚ ਹੀ ਸੂਣਾ ਕਰਮ ਵਾਲੀ ਨੇ, ਚੌਥੇ ਮਹੀਨੇ 'ਚ ਜੇ ਅੰਦਾਜ਼ਾ ਲਾਈਏ ਮੋਟਾ ਜਿਹਾ ਤਾਂ ਇਹਨੇ ਸੂਣਾ ਤੇ ਚੌਥਾ ਮਹੀਨਾ ਵਿਸਾਖ ਦਾ ਹੁੰਦਾ।
ਬਾਕੀ ਚੰਗੀ ਰਕਮ 'ਚ ਗਈ ਸੀ ਪਹਿਲੇ ਸੂਏ, ਸਾਥੋਂ ਹੀ ਗਈ ਹੈ ਬਾਈ ਇਹ।
ਅੱਛਾ, ਠੀਕ ਹੈ,
ਹਾਂ, ਦੁੱਧ ਉੱਥੇ ਪਾਇਆ ਬਾਰਾਂ ਤੋਂ ਤੇਰਾਂ ਕਿਲੋ ਇਹਨੇ ਪਹਿਲੇ ਨੇ, ਤੇ ਚੰਗੇ ਢਾਂਚੇ ਦੇ ਕੱਦ ਕਾਠ ਬਹੁਤ ਹੈ, ਛਿੱਗੀ ਹੈ ਇਹ।
ਠੀਕ ਹੈ, ਸਹੀ ਹੈ, ਤੋਰ ਦਈਏ ਬਈ। ਸੋ ਦੋਸਤੋ ਇਹ ਦੂਜਾ ਸੂਆ ਸੂਣ ਵਾਸਤੇ ਗੱਭਣ, ਚਾਰਾਂ ਮਹੀਨਿਆਂ ਤੋਂ ਉੱਤੇ ਪੰਜ ਚਾਰ ਦਿਨ ਹੋ ਗਏ ਇਹਨੂੰ। ਚੈੱਕ ਪਾਸ ਕਰਾ ਕੇ ਲਿਜਾ ਸਕਦੇ ਹੋ, ਖਰੀਦਿਓ ਆਪਦੀ ਸਮਝ ਨਾਲ, ਪਰ ਮੱਝ ਚੰਗੀ ਹੈ, ਲੰਬਾਈ ਚੰਗੀ ਹੈ, ਕੱਦ ਚੰਗਾ ਹੈ, ਥਣ ਸੋਹਣੇ ਆ, ਹਵਾਨਾ ਸਾਫ ਸੁਥਰਾ ਹੈ। ਦੁੱਧੋਂ ਖੈਰ ਡਰਾਈ ਮੰਨ ਕੇ ਖਰੀਦ ਲਿਓ ਕਿਉਂਕਿ ਉੱਪਰੇ ਥਾਂ ਤੇ ਆ ਕੇ ਤੋਕੜ ਪਸ਼ੂ ਕਈ ਵਾਰ ਦੁੱਧ ਦਿੰਦਾ ਨਹੀਂ। ਤੋ ਵੈਸੇ ਹਵਾਨਾ ਸਾਫ ਸੁਥਰਾ, ਥਣ ਪਾਸ ਇਹਦੇ ਹੋ ਜਾਣਗੇ। ਢਾਂਚਾ ਬਹੁਤ ਸੋਹਣਾ ਦੱਸੋ ਝੋਟੀ ਦਾ, ਸਿੰਗ ਵੀ ਜੱਚਦਾ ਹੈ ਬਾਡੀ ਦੇ ਹਿਸਾਬ ਤੇ, ਕੱਦ ਕਾਠ ਚੰਗੇ ਚ।
ਸੋ ਮੁਰ੍ਹਾ ਨਸਲ ਦੀ ਤੋਕੜ ਗੱਭਣ ਮੱਝ ਬਹੁਤ ਭਰਾ ਫੋਨ ਕਰਦੇ ਹੁੰਦੇ ਆ ਤੇ ਪਰ ਇਸ ਰੁੱਤ 'ਚ ਘੱਟ ਹੀ ਮਿਲਦੀਆਂ, ਕਿਉਂਕਿ ਗਾਂਹ ਸਾਰਿਆਂ ਨੂੰ ਪਤਾ ਵੀ ਵਿਸਾਖ 'ਚ ਮੱਝਾਂ ਦੇ ਰੇਟ ਚੰਗੇ ਹੁੰਦੇ ਆ। ਸੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਕਰ ਲਿਓ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਭਣ ਦਿਖਾਉਣੀ ਸੀ, ਉਹ ਪਹਿਲੇ ਨੰਬਰ ਦੀ ਦਿਖਾਤੀ ਹੈ। ਧਰਮਵੀਰ ਬਾਈ, ਦੋ ਨੰਬਰ ਤੇ ਜਿਹੜੀ ਝੋਟੀ ਹੈ?
ਇਹ ਪਹਿਲਾ ਸੂਆ ਬਾਈ, ਇੱਕ ਹਫ਼ਤੇ ਸੂਈ ਹੈ, ਮਗਰ ਕੱਟਾ ਇਹਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਉਹ ਖੜਾ ਕੱਟਾ। ਤੇ
ਅੱਛਾ ਬਾਈ, ਕਿੰਨਾ ਦੁੱਧ ਹੋਊਗਾ ਹੁਣ?
ਹੁਣ ਇਸ ਟਾਈਮ ਬਾਈ ਇਹ ਨੌ ਸਾਢੇ ਨੌ ਕਿਲੋ ਹੈ ਥੱਲੇ।
ਇਹਦੀ ਡਿਮਾਂਡ ਕੀ ਰੱਖਦੇ ਹੋ?
ਇਹ ਬਾਈ ਆਪਾਂ ਝੋਟੀ ਦੇਵਾਂਗੇ ਪਚਾਸੀ ਹਜ਼ਾਰ ਦੀ।
ਤੋਰ ਦਈਏ ਜੀ। ਦੋਸਤੋ, ਨੌ ਸਾਢੇ ਨੌ ਕਿਲੋ ਦੁੱਧ ਜਿਹੜਾ ਤੁਸੀਂ ਇੱਥੇ ਚੋ ਕੇ ਲੈਣਾ।
ਚੌਕ ਦਾ ਚੱਕਦੀ ਹੈ ਜੀ,
ਠੀਕ ਹੈ। ਸੋਹਣੇ ਸਿੰਗਾਂ ਦੀ ਹੈ, ਪਤਲੀ ਚਮੜੀ ਦੀ ਝੋਟੀ ਹੈ। ਦੁੱਧ ਨੌ ਸਾਢੇ ਨੌ ਕਿਲੋ, ਨੌ ਕਿਲੋ ਮੰਨ ਕੇ ਖਰੀਦ ਲਿਓ, ਪਚਾਸੀ ਹਜ਼ਾਰ ਦੀ ਮਿਲ ਜੂ ਪਹਿਲਾਂ ਝੋਟੀ। ਦੂਜੇ ਸੂਏ 'ਚ ਦੁੱਧ ਵੀ ਵੱਧ ਦੇਣਾ ਤੇ ਇਹਨੇ ਰੇਟ ਵੀ ਵਧਾ ਜਾਣਾ, ਕਿਉਂਕਿ ਬਣਤਰ ਇਹਦੀ ਬੜੀ ਚੰਗੀ ਹੈ। ਥਣ ਸੋਹਣੇ ਹੈ, ਅਗਾੜੀ ਪਿੱਛੋਂ ਹਵਾਨਾ ਸਾਫ ਸੁਥਰਾ ਹੈ। ਸੁਬਾਹ ਵੀਡੀਓ ਬਣਾ ਰਹੇ ਆ, ਚੜ੍ਹਦਾ ਸੂਰਜ ਹੈ। ਭਰੇ ਹਵਾਨੇ ਤੁਸੀਂ ਇਹਨਾਂ ਮੱਝਾਂ ਦੇ ਜਿਹੜੇ ਉਹ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਹਵਾਨਾ ਇਹਦਾ ਦੇਖੋ ਦੋਸਤੋ, ਕਰਮ ਵਾਲੀ ਦਾ ਪੂਰੀ ਬਣਾਵਟ ਨਿਖਰ ਕੇ ਸਾਹਮਣੇ ਤੁਹਾਡੇ ਆਊ।
ਬਰੀਕ ਹੈ, ਬਾਕੀ ਸੰਭਾਈ ਐ ਨਹੀਂ ਜਿੱਥੋਂ ਬਾਈ ਲਈ ਹੈ ਬਾਈ ਨੇ।
ਹੂੰ ਸਹੀ ਹੈ, ਸਫਾਈ ਘੱਟ ਹੋਈ ਹੈ ਦੋਸਤੋ, ਸਾਫ ਸੁਥਰੀ ਬਹੁਤ ਹੈ ਝੋਟੀ।
ਹਾਂ, ਕਿਉਂ ਦਸੀ ਜਾਂਦੀ ਕੱਟੀ, ਨਸਲ ਜਾਤ ਬਹੁਤ ਸੀ।
ਇਹ ਹਵਾਨੇ ਨਹੀਂ ਮਿਲਦੇ ਮੱਝਾਂ ਦੇ ਵਿੱਚ, ਤੁਸੀਂ ਇਹ ਦੇਖੋ ਵੀ ਕਿੰਨੀ ਅਟੈਚਮੈਂਟ ਆ ਬਾਡੀ ਦੇ ਨਾਲ ਹਵਾਨੇ ਦੀ। ਇਹ ਤੋਂ ਬਾਅਦ ਚ ਤਿੰਨ ਨੰਬਰ ਤੇ ਜਿਹੜੀ ਧਰਮਵੀਰ ਬਾਈ ਝੋਟੀ ਖੜੀ ਹੈ।
ਇਹ ਝੋਟੀ ਬਾਈ ਪਰਸੋਂ ਸੂਈ ਹੈ।
ਠੀਕ ਹੈ, ਠੀਕ ਹੈ,
ਹਾਂ, ਚਾਰ ਦੰਦ ਹੈ ਵੀ, ਪੂਰੀ ਸੀਲ ਠੰਡੀ ਹੈ। ਤੇ ਇਹ ਥੱਲੇ ਹੁਣ ਬੌਲੀ ਹੋਊਗੀ ਬਾਈ ਨੌ ਦੇ ਆਸ-ਪਾਸ ਹੀ ਇਹ ਥੱਲੇ।
ਠੀਕ ਹੈ।
ਹੂੰ
ਸੋ ਦੋਸਤੋ, ਅਜੇ ਤੀਜਾ ਚੌਥਾ ਦਿਨ ਹੀ ਹੈ।
ਸੂਈ ਨੌ ਕਿਲੋ ਬੌਲਾ।
ਇਹਦਾ ਰੇਟ ਕੀ ਰਹਿਣਾ ਬਾਈ?
ਇਹ ਬਾਈ ਦੇਵਾਂਗੇ ਇੱਕ ਲੱਖ ਪੰਜ ਹਜ਼ਾਰ ਦੀ।
ਬੱਚਾ ਇਹਦੇ ਨਾਲ ਤੋਰੀ ਨੂੰ, ਬੱਚਾ ਇਹਦੇ ਨਾਲ ਵੀ ਕੱਟਾ ਦੋਸਤੋ।
ਇਹਦੇ ਕੱਟਾ ਜੀ।
ਸੋ ਇਹ ਅਜੇ ਤਾਜੀ ਹੈ ਤੇ ਬੌਲਾ ਹੀ ਜਿਹੜਾ ਉਹ ਅੱਠ ਨੌ ਕਿਲੋ ਵਾਂਗੂ ਇਹਦੀ ਸ਼ੁਰੂਆਤ ਹੈ।
ਇਹਦਾ ਕੋਈ ਬੱਚਾ ਛੱਡੋ ਨਾ ਛੱਡੋ, ਇੰਨੀ ਠੰਡੀ ਹੈ ਬਾਈ, ਹਰ ਇੱਕ ਦੇ ਬੱਚੇ ਤੇ ਮਿਲ ਪੈਂਦੀ ਹੈ।
ਹਵਾਨਾ ਇਹਦਾ ਠੀਕ ਹੈ।
ਕੋਈ ਬੱਚਾ ਲਾ ਦੇ ਇਹਨੂੰ, ਮੂੰਹ ਲਾ ਦੇ, ਉਤਰੇ ਹੁੰਦੀ ਹੈ।
ਸੋ ਦੋਸਤੋ, ਸੀਲ ਸ਼ਰੀਫ ਇੰਨੀ ਕਾ ਬਾਈ ਕਹਿੰਦਾ ਵੀ ਬੱਚਾ ਜਿਹੜਾ ਮਰਜ਼ੀ ਥੱਲੇ ਛੱਡ ਲਓ। ਹਵਾਨਾ ਦੇਖੋ ਇਹਦਾ ਵੀ ਚੰਗੇ ਢਾਂਚੇ ਦੀ ਹੈ।
ਇਹਦਾ ਬਾਕੀ ਖੁੱਲਣੀ ਹੈ ਬਾਈ, ਇੱਕ ਮਹੀਨੇ ਤੱਕ ਇਹਨੂੰ ਖੁੱਲੀ ਜਾਣਾ, ਕੋਈ ਡਿੱਕਾ ਨਹੀਂ ਇਹਦੇ ਥੱਲੇ ਐਂ ਬਹਿ ਜੀ, ਇਹ ਪੈਰ ਨਹੀਂ ਕੱਢਦੇ।
ਅੱਛਾ ਸਹੀ। ਸੋ ਭਾਵੇਂ ਐਵੇਂ ਬੈਠ ਜਾਓ ਦੋਸਤੋ, ਇੰਨੀ ਕੁ ਸੀਲ ਸ਼ਰੀਫ ਹੈ। ਮੋੜ ਲਾ ਬਈ। ਸੋ ਇਹਦਾ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਹੈ। ਪਹਿਲਾਂ ਦੀ ਝੋਟੀ ਇਹ ਆ ਦੋਸਤੋ, ਚਾਰ ਦੰਦ ਆ ਮੂੰਹ ਦੇ ਵਿੱਚੋਂ, ਮੂੰਹ ਮੱਥਾ ਸੋਹਣਾ ਇਹਦਾ, ਤਾਜੀ ਸੂਈ ਵੀ ਹੈ। ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ, ਕੱਟਾ ਤੁਸੀਂ ਹੁਣ ਨਾਲ ਦੇਖ ਲਿਆ ਇਹਦਾ। ਇਸ ਤੋਂ ਇਲਾਵਾ ਇੱਕ ਹੋਰ ਮੱਝ ਜਿਹੜੀ ਦੋਸਤੋ ਸੂਈ ਸਵਾਈ ਇਧਰਲੇ ਪਾਸੇ ਧਰਮਵੀਰ ਬਾਈ, ਇਹ ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਪੰਦਰਾਂ ਦਿਨ ਬਾਈ।
ਬੱਚਾ ਸਾਹਮਣੇ ਜਿਹੜਾ?
ਕੱਟੀ ਹਾਂਜੀ ਇਹਦੀ।
ਠੀਕ ਹੈ। ਅੱਛਾ ਬਾਈ, ਕਿੰਨਾ ਦੁੱਧ ਹੋਊਗਾ ਹੁਣ ਰੇਟ ਇਹਦਾ?
ਇਹ ਥੱਲੇ ਦਸ ਕਿਲੋ ਬਾਈ। ਇਹ ਵੀ ਦੇਵਾਂਗੇ ਪਚਾਸੀ ਹਜ਼ਾਰ ਦੀ ਬਾਈ।
ਤੋਰ ਦਈਏ ਇਹਨੂੰ। ਦੋਸਤੋ, ਰੇਟ ਪਚਾਸੀ ਹਜ਼ਾਰ, ਦੁੱਧ ਦਸ ਕਿਲੋ ਹੈਗਾ। ਇਹ ਇਹਦਾ ਬੱਚਾ ਹੈ ਤੇ ਬੱਚਾ ਇਹਦੇ ਨਾਲ ਕੱਟੀ ਹੈ। ਆ ਲੈਣ ਦੇ ਬੱਚੇ ਤੇ।
ਸੋ ਤੋਰ ਤੇ ਬਾਈ, ਪਚਾਸੀ ਹਜ਼ਾਰ ਇਹਦਾ ਰੇਟ ਆ ਦੋਸਤੋ। ਦਸ ਕਿਲੋ ਦੁੱਧ ਇੱਥੇ ਤਿਆਰ ਹੈ, ਉਹ ਚੋ ਕੇ ਲੈ ਸਕਦੇ ਹੋ ਤੁਸੀਂ। ਕਮਾਲ ਆ ਬਈ, ਸੋਹਣੇ ਸਿੰਗਾਂ ਦੀ ਹੈ, ਹਵਾਨਾ ਇਹਦਾ ਸਾਫ ਸੁਥਰਾ ਸੋਹਣਾ। ਜਾਇਆ ਹੁੰਦੇ ਬੱਚੇ ਤੇ ਵੀ। ਸੋ ਹਾਜ਼ਰ ਦੁੱਧ ਦੋਸਤੋ ਦਸ ਕਿਲੋ ਇਸ ਟਾਈਮ।
ਬਾਕੀ ਬਾਈ ਜੇ ਹੋਏ ਪਸ਼ੂ ਸਭ ਭਾਅ ਲੋਟ ਹੈ ਕਿ ਹੁਣ ਜਾਂ ਆਪਾਂ ਤੋਕੜਾਂ ਵਾਲੀ ਗੱਲ, ਤੋਕੜਾਂ ਇੰਨੇ ਇੰਨੇ ਮਿਲਦੀਆਂ ਕਿ ਸੱਜਣਾ ਕੋਲ ਮਗਰ ਕੱਟੀਆਂ।
ਹੂੰ ਸਹੀ ਸਹੀ ਹੈ। ਸੋ ਹਵਾਨਾ ਇਹਦਾ ਦੇਖ ਲਓ। ਪਹਿਲਾਂ ਝੋਟੀ ਦਿਖਾਉਣੇ ਆ ਤੁਹਾਨੂੰ ਬੂਰੀ। ਧਰਮੀ ਬਾਈ, ਕੀ ਡਿਟੇਲ ਹੈ ਇਹਦੀ?
ਇਹ ਦੋ ਦੰਦ ਆ ਬਾਈ, ਅੱਜ ਨੂੰ ਤੀਜਾ ਦਿਨ ਆ ਸੂਈ ਨੂੰ।
ਹੂੰ ਠੀਕ ਹੈ,
ਜਿਹੜਾ ਇਹ ਵੀ ਬਾਦਲ ਬੱਲ ਉਹਦੀ ਕੱਟੀ ਆ ਮਗਰ ਇਹਦੀ।
ਠੀਕ ਹੈ। ਬਾਦਲ ਦੀ ਕੱਟੀ ਆ ਗਈ।
ਹਾਂਜੀ, ਦੋ ਦੰਦ, ਹਾਂ ਤੀਜਾ ਦਿਨ ਆ ਸੂਈ ਨੂੰ, ਦਸ ਤੋਂ ਬਾਹਰ ਬੋਲੀ ਹੋਊ ਥੱਲੇ ਬਾਈ।
ਅਹ ਕਿੰਨੇ ਦਿਨ? ਤੀਜਾ ਦਿਨ ਸੀ। ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਤੋਰੀ ਨੂੰ?
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਬਾਈ।
ਦੋਸਤੋ ਇੱਕ ਲੱਖ ਤੇ ਪੈਂਤੀ ਹਜ਼ਾਰ ਇਹਦਾ ਰੇਟ ਹੈ। ਪਹਿਲਣ ਵਹਿੜਾਂ ਦਾ ਹਵਾਨਾ ਹੁੰਦਾ ਇਦਾਂ ਦਾ ਜਿੱਦਾਂ ਦਾ ਇਸ ਝੋਟੀ ਦਾ ਹਵਾਨਾ ਤੁਹਾਨੂੰ ਦਿਖਾਊਂਗਾ। ਹੈ ਕਨਫਰਮ ਦੋ ਦੰਦ, ਠੀਕ ਹੈ, ਓਕੇ ਬਾਈ।
ਦੋ ਦੰਦ।
ਸਿੰਗ ਥੋੜਾ ਜਿਹਾ ਖੁੱਲਾ ਹੋ ਕੇ ਮੁੜਿਆ, ਪਰ ਜਿੰਨੇ ਨੰਬਰ ਕਹਿ ਦਈਏ ਉਨੇ ਹੀ ਦੇਣੇ ਬਣਦੇ ਆ ਹਵਾਨੇ ਨੂੰ। ਅਟੈਚਮੈਂਟ ਬਾਡੀ ਦੇ ਨਾਲ ਫੁੱਲ ਫਿਕਸ ਹਵਾਨਾ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਇੱਕ ਲੱਖ ਤੇ ਪੈਂਤੀ ਹਜ਼ਾਰ ਰੇਟ ਹੈ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ ਹੈ ਤੇ ਕੱਟੀ ਏ ਬੀ ਸੀ ਵਾਲੇ ਬਾਦਲ ਝੋਟੇ ਦੀ ਹੈ। ਇਹਦਾ ਜਿਹੜਾ ਸਟਰਾ ਦੋਸਤੋ ਉਹ ਵੀ ਬਾਈ ਹੋਰਾਂ ਨੂੰ ਨਾਲ ਬਾਈ ਦੱਸਦਾ ਸੀ ਮਿਲਿਆ ਹੈ, ਮੈਂ ਨਹੀਂ ਦੇਖਿਆ, ਤੁਸੀਂ ਦੇਖ ਸਕਦੇ ਹੋ ਆ ਕੇ। ਸੋ ਇਹ ਝੋਟੀ ਦੋਸਤੋ ਨੀਲੀ ਰਾਵੀ ਨਸਲ ਦੀ, ਨੀਲੀ ਰਾਵੀ ਨਸਲ ਚ।
ਠੰਡੀ ਇੰਨੀ ਹੈ ਬਾਈ, ਦੋਨੇ ਪਾਸੇ ਬਹਿ ਜੇ ਇਹ, ਪੈਰ ਵੀ ਨਹੀਂ ਪੜਦੀ, ਪੈਰ ਵੀ ਨੀ।
ਅੱਛਾ ਠੀਕ ਹੈ, ਲਿਆਈ ਬਈ ਵਾਪਸ। ਸੋ ਇਹ ਕੱਟੀ ਦੋਸਤੋ ਸਾਹਮਣੇ ਬੱਧੀ ਵੀ ਹੈ, ਦੋ ਦੰਦ ਬੂਰੀ ਝੋਟੀ, ਜਿਹਨੂੰ ਪਸੰਦ ਆਵੇ, ਅਗਾੜੀ ਪਿਛਾੜੀ ਬੜੀ ਚੰਗੀ ਹੈ। ਸੋ ਇੱਕ ਮੱਝ ਦੋਸਤੋ ਲਾਸਟ ਉੱਤੇ ਦਿਖਾ ਕੇ ਫਿਰ ਅੰਦਰ ਦੋ ਨਗ ਖੜੇ ਆ ਜਿਹੜੇ ਦਿਖਾਉਣੇ ਆ। ਧਰਮਵੀਰ ਬਾਈ, ਇਹ ਮੱਝ ਕੀ ਡਿਟੇਲ ਹੈ ਇਹਦੀ?
ਇਹ ਦੂਜਾ ਸੂਏ ਬਈ ਝੋਟੀ ਛੇ ਦੰਦ ਹੈ।
ਠੀਕ ਹੈ।
ਇਹਨੂੰ ਸੂਈ ਨੂੰ ਹੋ ਗਏ ਛੇ ਦਿਨ ਹੋ ਗਏ ਬਈ ਸੂਈ ਨੂੰ।
ਹੂੰ
ਇਸ ਟਾਈਮ ਉਹਦੇ ਬਾਰਾਂ ਕਿਲੋ ਵੀ।
ਰੇਟ ਇਹਦਾ ਕੀ ਰਹੂਗਾ?
ਇਹਦਾ ਇੱਕ ਲੱਖ ਚਾਲੀ ਹਜ਼ਾਰ ਬਾਈ।
ਤੋਰੀ ਦੋਸਤੋ ਛੇਵੇਂ ਦਿਨ ਬਾਰਾਂ ਕਿਲੋ ਦੁੱਧ ਹੈ, ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਹੈ, ਹਵਾਨਾ ਚੰਗਾ ਹੈ। ਹਾਈਐਸਟ ਰੇਟ ਬਾਹਰ ਖੜੀਆਂ ਛੇਆਂ ਮੱਝਾਂ ਦੇ ਵਿੱਚੋਂ ਇਸੇ ਦਾ ਸੀ, ਪਰ ਬਿਊਟੀ ਵੀ ਚੰਗੀ ਹੈ, ਕੱਦ ਕਾਠ ਸੋਹਣਾ ਹੈ, ਥਣ ਹਵਾਨਾ ਚੰਗਾ ਹੈ।
ਸੋ ਹਾਜ਼ਰ ਦੁੱਧ ਇਸ ਟਾਈਮ ਛੇਵੇਂ ਦਿਨ ਬਾਰਾਂ ਕਿਲੋ ਹੈ ਜਿਹੜਾ ਚੋ ਕੇ ਲੈ ਸਕਦੇ ਹੋ ਤੁਸੀਂ। ਤਾਜੀ ਸੂਈ ਵੀ ਝੋਟੀ, ਦੂਜਾ ਸੂਆ ਹੈ। ਮੋੜ ਲਈ।
ਬਾਕੀ ਉਹ ਦੱਸੋ ਸੀਲ ਠੰਡੀਆਂ ਦਾ ਬਾਈ, ਕਿਸੇ ਮੈਂ ਥੱਲੇ ਬਹਿ ਜਾਓ ਰੁੱਖ ਤੇ
ਠੀਕ ਦੋਸਤੋ, ਵੈਸੇ ਇਹ ਵੀ ਸੀਲ ਸ਼ਰੀਫ ਹੈ ਤੁਸੀਂ।
ਵੀ ਕੋਈ ਮਰਜੀ ਬਾਈ, ਬਿਨਾਂ ਬੱਚੇ ਤੇ ਬਹਿ ਕੇ ਬਾਈ, ਕਿਵੇਂ ਬਹਿ ਕੇ ਪੈਰ ਨਹੀਂ ਕੱਢਦੇ,
ਠੀਕ, ਹਵਾਨਾ ਦੇਖੋ ਕਰਮ ਵਾਲੀ ਦਾ, ਚੰਗਾ ਦਿੰਦਾ। ਇਧਰੋਂ ਵੀ ਥਣਾ ਚ ਬਿੱਥੀ ਸੋਹਣੀ ਹੈ। ਸੋ ਇਹ ਤਾਜੀ ਸੂਈ ਵੀ ਹੈ। ਸੋ ਇਹ ਦੋਸਤੋ ਛੇ ਨਗ ਜਿਹੜੇ ਅੰਦਰ ਖੜੇ ਤੁਹਾਨੂੰ ਦਿਖਾਤੇ ਆ। ਸੀਲ ਸ਼ਰੀਫ ਇੰਨੀ ਕੁ, ਭਾਵੇਂ ਬੱਚਾ ਛੱਡੋ ਨਾ ਛੱਡੋ ਕੋਈ ਕਹਿੰਦੇ, ਇਹ ਇਦਾਂ ਖਾਸ ਗੱਲ ਆ ਦੱਸੋ ਇਹਦੀ।
ਜਿਵੇਂ ਮਰਜੀ ਬਾਈ ਬਾਈ।
ਠੀਕ ਆ ਬਾਈ, ਬੰਦ ਧਰਮਵੀਰ। ਸੋ ਇਹਦਾ ਰੇਟ ਇੱਕ ਲੱਖ ਤੇ ਚਾਲੀ ਹਜ਼ਾਰ ਹੈ। ਧਰਮਵੀਰ, ਜਿਹੜੀ ਇਹ ਗਾਂ ਬਾਈ ਇਹਦੀ ਕੀ?
ਹਾਂਜੀ ਬਾਈ, ਇਹ ਸੁ ਇਹ ਸੁਬਾਹ ਸੂਈ ਹੈ, ਸੂਆ ਤੀਜਾ ਬਾਈ।
ਠੀਕ ਹੈ,
ਹਾਂਜੀ, ਸੁਬਾਹ ਸੂਈ ਹੈ।
ਹੂੰ
ਬਹੁਤ ਉਦੋਂ ਮਤਲਬ ਬੌਲਾ ਕੱਢਿਆ ਇਹਦਾ ਤਿੰਨ ਸਾਢੇ ਤਿੰਨ ਕਿਲੋ, ਥੋੜਾ ਜਿਹਾ ਊਂ ਬੈਠਾ ਨਹੀਂ ਜਾਂਦਾ ਜੀ ਲੇਵੇ ਤੋਂ ਲੱਗੇ।
ਠੀਕ ਹੈ।
ਹਾਂ, ਜ਼ਿਆਦਾ ਨਹੀਂ ਕੱਢਿਆ ਦੁੱਧ।
ਬੱਚਾ ਦਿੱਤਾ ਇਹਨੇ, ਇਹਦਾ ਰੇਟ ਕੀ ਰਹਿਣਾ?
ਹਾਂ, ਬੱਚਾ ਬਾਈ ਇਹਦਾ ਮਗਰ। ਇਹਦਾ ਬਾਈ ਅੱਸੀ ਹਜ਼ਾਰ।
ਤੁਰ ਗਏ ਨੂੰ। ਜੇਰ ਦੋਸਤੋ ਇਹਦੀ ਹਜੇ ਪੈਣ ਵਾਲੀ ਹੈ, ਉਹ ਲੜ ਥੋੜਾ ਜਿਹਾ ਲਮਕਦਾ ਸੀ ਥੱਲੇ ਨੂੰ, ਉਹ ਵੀਡੀਓ 'ਚ ਨਾ ਦਿਸੇ, ਹਵਾਨਾ ਸਾਫ਼ ਦਿਸ ਜੇ ਤਾਂ ਉਹਨੂੰ ਕਟਾ ਦੇਈਦਾ। ਸੋ ਰੇਟ ਅੱਸੀ ਹਜ਼ਾਰ ਹੈ, ਹਵਾਨਾ ਚੰਗਾ ਹੈ, ਅੱਗੋਂ ਪਿੱਛੋਂ ਤੁਸੀਂ ਉਹ ਹੁਣ ਦੇਖ ਹੀ ਰਹੇ ਹੋ। ਜੇਰ ਦੀ ਬਾਈ ਵੀਡੀਓ ਬਣਾ ਲੂਗਾ ਜਦੋਂ ਪਊਗੀ। ਸੋ ਇਹ ਤਾਜੀ ਸੂਈ ਵੀ ਗਾਂ ਅੱਜ ਸੁਬਾਹ ਜਾਂ ਮੰਨ ਲਓ ਵੀ ਇਹ ਰਾਤ ਦੀ ਸੂਈ ਵੀ ਹੈ। ਇਹਨੇ ਵੱਛੇ ਨੂੰ ਜਨਮ ਦਿੱਤਾ ਤੇ ਰੇਟ ਇਹਦਾ ਰੱਖਿਆ ਅੱਸੀ ਹਜ਼ਾਰ। ਇੱਕ ਮੱਝ ਲਾਸਟ ਉੱਤੇ ਦਿਖਾਉਣੀ, ਥੋੜਾ ਜਿਹਾ ਮੇਰੇ ਤੋਂ ਡਰਦੀ ਹੈ, ਇੱਥੇ ਖੜੀ ਤੁਹਾਨੂੰ ਦਿਖਾ ਦਿੰਨੇ ਆ। ਦੁੱਧ ਚੰਗੇ ਵਾਲੀ ਬਾਈ ਦੱਸਦਾ, ਡਿਟੇਲ ਧਰਮਵੀਰ ਬਾਈ ਆਪਾਂ ਨੂੰ ਦੇ ਦੂਗਾ ਇਹਦੀ। ਤੇ ਇਹ ਤੋਰ ਕੇ ਤਾਂ ਸ਼ਾਇਦ ਨਾ ਦਿਖਾਈਏ, ਥੋੜਾ ਲੱਗਦਾ ਵੀ ਡਰੂ।
ਇਹ ਨਾ ਬਈ ਆਈ ਆ ਗੱਲ ਕਰਕੇ ਉੱਤਰ ਲੱਗੇ ਡਰ ਡਰ ਗਈ ਉੱਥੇ, ਗੱਡੀ ਤਾਰ ਲੱਗੇ ਡਰ ਗਈ।
ਅੱਛਾ ਅੱਛਾ, ਹੂੰ
ਹੁਣ ਮੈਨੂੰ ਤਾਂ ਕੁਛ ਨਹੀਂ ਕਹਿੰਦੀ, ਜਿਹੜਾ ਬਾਈ ਆਪਣਾ ਮੁੰਡਾ ਕੰਮ ਤੇ ਰੱਖਿਆ ਉਹਨੂੰ ਨੀ ਕੁਛ ਕਹਿੰਦੀ। ਦੁੱਧ ਬਹੁਤ ਚੰਗਾ। ਆਪਾਂ ਮਾਲਕ ਦੇ ਘਰੋਂ ਸਾਢੇ ਸਤਾਰਾਂ ਕਿਲੋ ਚੋ ਕੇ ਲਈ, ਆਪਣੇ ਘਰੋਂ ਸਾਢੇ ਸੋਲਾਂ ਕੋਈ ਮਿਣ ਲੇ ਬਾਈ।
ਅੱਛਾ, ਠੀਕ ਹੈ
ਇਹ ਚਲੋ ਮਿਣ ਕੇ ਲੈ ਜੇ ਦੋ ਟਾਈਮ ਤਿੰਨ ਟਾਈਮ। ਹਾਂ, ਡਰਦੀ ਹੈ, ਜਿਹੜਾ ਬੰਦਾ ਰੱਖੂ ਇੱਕ ਦਿਨ ਤਾਂ ਜਾਂਦਾ ਪਸ਼ੂ ਬਾਈ।
ਠੀਕ ਹੈ। ਬੱਚਾ ਇਹਨੇ ਕੀ ਦਿੱਤਾ?
ਮਗਰ ਕੱਟੀ ਇਹਦੇ ਓਕੇ ਕੱਟੀ ਬਾਈ।
ਬੱਚਾ ਕੱਟੀ ਦੋਸਤੋ, ਸੋਹਣੀ ਕੱਟੀ ਹੈ। ਤੇ ਇਹ ਦੁੱਧ ਸਾਢੇ ਸੋਲਾਂ ਲੀਟਰ ਕੋਈ ਵੀ ਭਰਾ ਚੋ ਕੇ ਲੈ ਸਕਦਾ ਇਸ ਟਾਈਮ ਇਹਦੇ ਥੱਲੇ ਹਾਜ਼ਰ ਹੈ।
ਉਹ ਫੋਨ ਰੇਟ ਕਰਾਂਗੇ ਫੋਨ ਤੇ, ਪਰ ਰੇਟ ਬਹੁਤ ਵਾਜਬ ਹੈ ਬਾਈ ਇਹਦਾ, ਬਹੁਤ ਵਾਜਬ ਹੈ ਇਹਦਾ ਰੇਟ ਤੇ ਦੁੱਧ ਬਹੁਤ ਖਰੀ ਹੈ।
ਠੀਕ ਹੈ, ਓਕੇ, ਠੀਕ ਹੈ, ਓਕੇ ਓਕੇ। ਸੋ ਰੇਟ ਫੋਨ ਤੇ ਥੋੜਾ ਡਰ ਗਈ ਜਦੋਂ ਗੱਡੀ ਤੋਂ ਤਾਰਨ ਲੱਗੇ। ਸੋ ਅੱਜ ਦੀ ਵੀਡੀਓ ਦੇ ਇਹ ਪਸ਼ੂ ਦੋਸਤੋ ਬਾਈ ਕੋਲ ਵਿਕਰੀ ਵਾਲੇ ਸੀ। ਟੋਟਲ ਨਾਗ ਅੱਠ ਤੁਹਾਨੂੰ ਦਿਖਾਏ ਆ, ਤੁਸੀਂ ਆ ਕੇ ਤਸੱਲੀ ਕਰਿਓ ਜਿਹੜਾ ਪਸ਼ੂ ਤੁਹਾਨੂੰ ਜਚਿਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ।
ਹਾਂ, ਇੱਥੇ ਸਾਰੇ ਪਸ਼ੂ ਜਿੰਨੇ ਖੜੇ ਬਾਈ, ਦੋ ਟਾਈਮ ਤਿੰਨ ਟਾਈਮ ਰਹਿਣਾ, ਆਪਾਂ ਸਾਰਾ ਪ੍ਰਬੰਧ ਰਹਿਣ ਦਾ ਨਾ, ਰੋਟੀ ਪਾਣੀ ਸਭ ਦੇਵਾਂਗੇ।
ਹੂੰ
ਇੱਥੇ ਤਸੱਲੀ ਕਰ ਲੈਣ ਦੋ ਟਾਈਮ ਬਾਈ, ਤਿੰਨ ਟਾਈਮ ਤਸੱਲੀ ਕਰ ਲਗੇ।
ਠੀਕ ਹੈ,
ਜਦੋਂ ਗੇਟੋਂ ਬਾਹਰ ਹੋ ਗਈ ਬਾਈ, ਗਾਰੰਟੀ ਕਾਸੇ ਦੀ ਨਹੀਂ।
ਸਹੀ ਹੈ। ਇਹ ਦੱਸੋ ਜਾਇਜ਼ ਗੱਲ ਵੀ ਹੈ, ਕਿਉਂਕਿ ਨਿਰਖ ਪਰਖ ਤਾਂ ਮਾਲਕ ਦੇ ਘਰੇ ਹੀ ਹੁੰਦੀ, ਉਦੋਂ ਬਾਅਦ ਤਾਂ ਸਾਂਭ ਸੰਭਾਲ।
ਹਾਂਜੀ, ਕਿਉਂ ਆਪਣੀਆਂ ਵੀ ਗਾਂਹ ਕਰਮਾਂ ਦੀਆਂ ਬਾਈ ਘਰਾਂ ਚੋਂ ਲੋਕਾਂ ਦੇ ਘਰਾਂ 'ਚ ਹੀ ਆਉਂਦੀਆਂ ਤੇ ਆਪਾਂ ਗਾਂਹ ਦੇਈ ਜਾਂਦੇ ਆ, ਆਈ ਜਾਂਦੀ ਜਾਈ ਜਾਂਦੀਆਂ।
ਸਹੀ ਹੈ, ਹੂੰ ਸਹੀ ਹੈ,
ਇੱਥੇ ਤਸੱਲੀ ਜਿੰਨਾ ਦੱਸਿਆ ਉਦੋਂ ਆਪਾਂ ਦੇਣਦਾਰਾਂ ਦੇ ਘੱਟ ਨਿਕਲੇ ਬਾਈ।
ਸਹੀ ਹੈ।
ਹਾਂ, ਉਦੋਂ ਗਾਂਹ ਕੋਈ ਗਾਰੰਟੀ ਨਹੀਂ।
ਸੋ ਸੋ ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ। ਧੰਨਵਾਦ।